ਬਾਬਾ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨਾਲ ਸੰਬੰਧਿਤ ਜ਼ਿਲ੍ਹਾ ਗੁਰਦਾਸਪੁਰ ਦੇ ਸਨਅਤੀ ਸ਼ਹਿਰ ਬਟਾਲਾ ਵਿਖੇ ਸਥਿਤ ਗੁਰਦੁਆਰਾ ਕੰਧ ਸਾਹਿਬ, ਜਿਸ ਦੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਹਨ। ਅੱਜ ਗੁਰਦੁਆਰਾ ਕੰਧ ਸਾਹਿਬ ਬਟਾਲਾ ਵਿਖੇ ਜੈਕਾਰਿਆਂ ਦੀ ਗੂੰਜ ਨਾਲ ਕਾਰ ਸੇਵਾ ਆਰੰਭ ਕੀਤੀ ਗਈ। ਇੱਥੇ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੀ ਬਾਬਾ ਸੇਵਾ ਸਿੰਘ ਜੀ ਦੀ ਦੇਖ ਰੇਖ ਹੇਠ ਹੋਵੇਗੀ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵੀ ਮੌਕੇ ਤੇ ਹਾਜ਼ਰ ਰਹੇ। ਭਰੋਸੇਮੰਦ ਖਬਰਾਂ ਤੇ ਤਾਜ਼ਾ ਜਾਣਕਾਰੀ ਲਈ ਤੁਸੀਂ ਬਣੇ ਰਹੋ ਜੀ ਪੰਜਾਬ ਮੀਡੀਆ ਨਾਲ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਲਗਭਗ ਸਵਾ ਪੰਜ ਸੌ ਸਾਲ ਹੋ ਗਏ, ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ, ਗੁਰੂ ਸਾਹਿਬ ਕਿਰਪਾ ਕਰਦੇ, ਝੋਲੀਆਂ ਸਾਰਿਆਂ ਦੀ ਭਰਦੇ। ਕਿਉਂਕਿ ਇਹ ਕਾਰਜ ਜਿਹੜਾ ਆ, ਇਹ ਆਮ ਕਾਰ ਸੇਵਾ ਵਾਲਾ ਨਹੀਂ। ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ, ਦੂਸਰਾ ਇਹ ਪੁਰਾਤਨ ਵਿਭਾਗ ਵੱਲੋਂ ਡਾਇਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ, ਪਰ ਫਿਰ ਵੀ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇਹਦੀ ਪੁਰਾਣੀ ਦਿੱਖ ਤੇ ਖਾਸ ਕਰਕੇ ਉਸ ਪਵਿੱਤਰ ਕੰਧ ਦੀ, ਇਹਦੇ ਵਾਸਤੇ ਅਸੀਂ ਬਹੁਤ ਬੈਠ ਕੇ ਮੈਂਬਰਾਂ ਨੇ ਆਪੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੀ ਐਗਜ਼ੈਕਟਿਵ ਦੇ ਵਿੱਚ ਇਹ ਮਤਾ ਪਾਇਆ। ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਤੇ ਗਈ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦੀ ਤੇ ਰਿਣੀ ਵੀ ਹਾਂ। ਬਾਬਾ ਜੀ ਨੇ ਵੀ ਕਿਹਾ ਵੀ ਕੋਈ ਚਲੋ ਸਿੱਖ ਪੰਥ ਦਾ ਹੁਕਮ ਆ, ਉਹ ਸਿਰ ਮੱਥੇ ਪ੍ਰਵਾਨ। ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਬ ਲਾ ਕੇ ਸ਼ੁਰੂਆਤ ਕੀਤੀ ਗਈ ਆ। ਇਹ ਮਾਸਟਰ ਪਲਾਨ ਆ, ਲੰਮਾ ਸਮਾਂ ਲੱਗਣਾ, ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਿਜ਼ਰਵ ਕਰਦੀਆਂ ਇਹਨਾਂ ਕਾਰਜਾਂ ਨੂੰ ਤੇ ਪੁਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ, ਉਹਨਾਂ ਸਾਰਿਆਂ ਨੂੰ ਸੱਦ ਕੇ ਇਹਦੀ ਜਿਹੜੀ ਪੁਰਾਤਨ ਦਿੱਖ ਵੀ ਐਜ it is ਰਹੇ ਤੇ ਨਵੀਨਤਾ ਵੀ ਹੋ ਜਾਏ, ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣੇ। ਸੋ ਅੱਜ ਇਹ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਪ੍ਰਾਰੰਭ ਕੀਤੀ ਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਛੇਤੀ ਤੋਂ ਛੇਤੀ ਜਿਹੜੇ ਆ ਨਿਰਵਿਘਨਤਾ ਸਹਿਤ ਸਤਿਗੁਰੂ ਜੀ ਸਫਲਾ ਕਰਨ। ਤਨ, ਮਨ ਤੇ ਧਨ ਧਨ ਵੀ ਦੇ ਦਿੰਦਾ ਤੇ ਤਨ ਤੇ ਮਨ, ਅਰਦਾਸ ਵੀ ਮਨ ਨਾਲ ਕਰ ਲੈਂਦਾ, ਪਰ ਤਨ ਨਾਲ ਸੇਵਾ ਵੀ ਕਰਨੀ ਆ। ਇਹ ਜਾਣ ਕੇ ਸੇਵਾ ਕਰਨੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ, ਜਿੱਥੋਂ ਸਤਿਗੁਰੂ ਜੀ ਨੇ ਸਿੱਖ ਨੂੰ ਗ੍ਰਹਿਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਨਾ ਵੀ ਕੀਤੀ ਸੀ, ਆਪ ਗ੍ਰਹਿਸਤ ਦੇ ਮਾਰਗ ਦੇ ਵਿੱਚ ਪ੍ਰਵੇਸ਼ ਕਰਕੇ। ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਾਹਿਬਾਨ ਗੁਰਪਾਲ ਸਿੰਘ ਗੋਰਾ, ਸਰਦਾਰ ਗੁਰਰਾਮ ਸਿੰਘ ਜੱਸਰ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਾਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਤੇ ਸੰਗਤਾਂ ਦਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਕਿ ਕਾਰਜ ਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ। ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿੱਦਾਂ ਆਪਾਂ ਸੈਂਸਟਿਵ ਅੰਗਰੇਜ਼ੀ ਦਾ ਲਫ਼ਜ਼ ਵਰਤ ਲੈਂਦੇ ਹਾਂ, ਇਹ ਕਾਰਜ ਬਰੀਕੀ ਦਾ ਕਾਰਜ ਆ, ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ। ਪਹਿਲਾਂ ਵੀ ਸਥਾਨਾਂ ਦੀਆਂ ਬੜੀ ਬਰੀਕੀ ਨਾਲ ਸੇਵਾਵਾਂ ਨਿਭਾ ਰਹੇ ਕਰ ਰਹੇ ਆ। ਇਹ ਵੀ ਸਤਿਗੁਰੂ ਜੀ ਆਪ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਸੰਪੂਰਨਤਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਸਮਾਂ ਹੈ। ਇਤਿਹਾਸਕ ਗੁਰਦੁਆਰਾ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਟਾਲਾ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਏ ਔਰ ਜਦੋਂ ਇੱਥੇ ਵਿਆਹ ਵਾਸਤੇ ਬਟਾਲੇ ਦੀ ਧਰਤੀ ਆਏ, ਇੱਥੇ ਇੱਕ ਕੰਧ ਕੱਚੀ ਹਵੇਲੀ ਵਿੱਚ ਸੀ ਜਿੱਥੇ ਗੁਰੂ ਨਾਨਕ ਸਾਹਿਬ ਦਾ ਮੰਜਾ ਡਾਹ ਕੇ ਉਹਨਾਂ ਨੂੰ ਬਿਠਾਇਆ ਗਿਆ, ਜਿਵੇਂ ਬਰਾਤ ਦੀ ਆਓ ਭਗਤ ਕੀਤੀ ਜਾਂਦੀ ਹੈ। ਉਸ ਵੇਲੇ ਮੀਂਹ ਆਂਦੇ ਪੈ ਰਿਹਾ ਸੀ ਤੇ ਕੋਈ ਇੱਕ ਮਾਂ ਬਜ਼ੁਰਗ ਨੇ ਆਖਿਆ, ਬੱਚਾ ਕੰਧ ਤੋਂ ਪਰੇ ਹੋ ਜਾ, ਇਹ ਕੰਧ ਕਿਤੇ ਡਿੱਗ ਨਾ ਪਵੇ। ਤੇ ਗੁਰੂ ਨਾਨਕ ਸਾਹਿਬ ਦਾ ਬਚਨ ਸੀ, ਮਾਂ ਮੇਰੀਏ ਭੋਲੀਏ, ਸਾਡੇ ਵਿਆਹ ਦੀ ਨਿਸ਼ਾਨੀ ਹੋਏਗੀ, ਇਹ ਜੁਗਾਂ ਤੱਕ ਕੰਧ ਸਥਿਰ ਰਹੇਗੀ ਔਰ ਸੰਗਤਾਂ ਆ ਕੇ ਇਹਦੇ ਦਰਸ਼ਨ ਕਰਨਗੀਆਂ। ਅੱਜ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ, ਮਾਤਾ ਸੁਲੱਖਣੀ ਜੀ ਦਾ ਇਹਦੇ ਨਾਲ ਪੇਕਾ ਘਰ, ਇੱਥੇ ਖੇਡਾਂ ਖੇਡੀਆਂ ਬਚਪਨ ਦੀਆਂ ਮਾਤਾ ਜੀ ਨੇ, ਗ੍ਰਹਿਸਤੀ ਜੀਵਨ ਗੁਰੂ ਨਾਨਕ ਸਾਹਿਬ ਨਾਲ ਧਾਰਨ ਕੀਤਾ। ਅੱਜ ਉਸ ਸਥਾਨ ਨੂੰ ਫਿਰ ਗੁਰੂ ਦੀ ਕਿਰਪਾ ਤੇ ਸੰਗਤ ਦੀ ਬਖਸ਼ਿਸ਼ ਨਾਲ ਸੰਤ ਮਹਾਂਪੁਰਸ਼ ਕਾਰ ਸੇਵਾ ਸੇਵਾ ਤੇ ਸਿਮਰਨ ਦੇ ਪੁੰਜ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਸੇਵਕ ਕੋ ਸੇਵਾ ਬਣਾਈ, ਉਹ ਅੱਜ ਸੇਵਾ ਉਹਨਾਂ ਦੀ ਝੋਲੀ ਵਿੱਚ ਪਈ ਏ। ਇਹਨਾਂ ਪਾਵਨ ਪਵਿੱਤਰ ਸਥਾਨਾਂ ਦੀਆਂ ਬਿਲਡਿੰਗਾਂ, ਇਮਾਰਤਾਂ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ, ਬਿਲਡਿੰਗਾਂ ਖਸਤਾ ਹਾਲਤ ਹੋ ਚੁੱਕੀ ਹੈ, ਉਹਨਾਂ ਨੂੰ ਨਵੀਂਕਰਨ ਦੇਣ ਲਈ ਦੁਬਾਰਾ ਉਹਨਾਂ ਦਾ ਅੱਜ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸਾਡੀ ਸੰਸਥਾ ਦੇ ਉੱਚ ਸੋਚ ਰੱਖਣ ਵਾਲੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵਿਸ਼ੇਸ਼ ਕਰਕੇ ਪਹੁੰਚ ਕੇ, ਜਿਨ੍ਹਾਂ ਨੇ ਇਹ ਅੰਤਰਿਮ ਕਮੇਟੀ 'ਚ ਮਤਾ ਪਾ ਕੇ ਉਹਨਾਂ ਨੂੰ ਬਾਬਾ ਸੇਵਾ ਸਿੰਘ ਜੀ ਨੂੰ ਸੇਵਾ ਦਿੱਤੀ ਹੈ, ਅੱਜ ਆਪ ਆਪਣੇ ਸਾਥੀਆਂ ਸਮੇਤ ਇੱਥੇ ਆਏ ਨੇ। ਸਾਰੇ ਮੈਂਬਰ ਸਾਹਿਬਾਨ, ਸਾਰੇ ਮੈਨੇਜਰ ਸਾਹਿਬਾਨ ਔਰ ਸੰਗਤਾਂ ਵੱਡੇ ਪੱਧਰ ਤੇ ਪਹੁੰਚੀਆਂ ਜਦੋਂ ਅੱਜ ਟੱਪ ਲਾ ਕੇ ਇਸ ਕਾਰਜ ਦੀ ਆਰੰਭਤਾ ਕੀਤੀ ਹੈ। ਆਉਣ ਵਾਲੇ ਸਮੇਂ ਵਿੱਚ ਨਕਸ਼ੇ ਮੁਤਾਬਕ ਸਾਰੀ ਇਹਨੂੰ ਪਲਾਨ ਕਰਕੇ ਵਧੀਆ ਤਰੀਕੇ ਨਾਲ ਇਹਦੀਆਂ ਚੰਗੀਆਂ ਬਿਲਡਿੰਗਾਂ ਦੀ ਉਸਾਰੀ ਕੀਤੀ ਜਾਏਗੀ। ਉਹ ਭਾਵੇਂ ਦਰਬਾਰ ਹੋਵੇ, ਭਾਵੇਂ ਉਹ ਲੰਗਰ ਹਾਲ ਹੋਣ, ਭਾਵੇਂ ਉਹ ਸਰਾਵਾਂ ਦੀ ਕਾਰਜ ਹੋਣ, ਭਾਵੇਂ ਉਹ ਦੀਵਾਨ ਹਾਲ ਬੰਨੇ ਨੇ, ਜੋੜਾ ਘਰ ਬੰਨੇ ਨੇ, ਇਹ ਸਾਰੀਆਂ ਸੇਵਾਵਾਂ ਆਉਣ ਵਾਲੇ ਸਮੇਂ 'ਚ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਸੰਗਤਾਂ ਦੇ ਸਹਿਯੋਗ ਨਾਲ ਕਰਨਗੇ। ਮੈਂ ਸੰਗਤਾਂ ਨੂੰ ਬੇਨਤੀ ਕਰਨਾ, ਤਨ ਮਨ ਧਨ ਨਾਲ ਇਸ ਸੇਵਾ ਦੇ ਕੁੰਭ 'ਚ ਹਿੱਸਾ ਪਾ ਕੇ ਆਪਣੀ ਦਸਾਂ ਨੌਵਾਂ ਦੀ ਜਿਹੜੀ ਕਿਰਤ ਕਮਾਈ ਉਹਨੂੰ ਸਫਲਾ ਕਰੀਏ। ਔਰ ਹਰ ਸਮੇਂ ਜਦੋਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਗੁਰਦੁਆਰਾ, ਜਿਨ੍ਹਾਂ ਕੋਲ ਪਹਿਲਾਂ ਵੀ ਸੱਤ ਕਰਤਾਰੀਆ ਡੇਰਾ ਸਾਹਿਬ ਦੀ ਸੇਵਾ ਵੀ ਹੈ ਔਰ ਹੁਣ ਕੰਧ ਸਾਹਿਬ ਦੀ ਸੇਵਾ ਵੀ ਉਹ ਨਿਭਾਉਣ ਜਾ ਰਹੇ ਨੇ, ਉਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਕੀਤਾ ਜਾਵੇ। ਅੱਜ ਦੇ ਇਸ ਖੁਸ਼ੀ ਦੇ ਸਮੇਂ ਤੇ ਮੈਂ ਆਪਣੇ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ, ਸਮੁੱਚੀ ਸੰਸਥਾ ਦੇ ਆਪਣੇ ਮੈਂਬਰ ਸਾਹਿਬਾਨ ਤੇ ਸਾਰੇ ਹੀ ਮੈਨੇਜਰ ਸਾਹਿਬਾਨ ਤੇ ਸਕੱਤਰ ਸਾਹਿਬਾਨ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਵੀ ਕਹਿਣਾ ਤੇ ਵਧਾਈ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਕੰਧ ਸਾਹਿਬ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੁਝ ਪਰਮਪਦ ਪਾਈ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਜਿਸ ਦੀ ਕਿ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਹੈ, ਸਾਰੀ ਹੀ ਇਮਾਰਤ ਖਸਤਾ ਹਾਲਤ ਦੇ ਵਿੱਚ ਹੈ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਹੀ ਸੰਗਤਾਂ ਨੇ, ਪ੍ਰਬੰਧਕਾਂ ਨੇ ਬਾਬਾ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਆ ਕਰਕੇ ਸਾਰੀ ਇਮਾਰਤ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਹੈ। ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲ੍ਹਾ ਹੋਵੇਗਾ ਤੇ ਦੀਵਾਨ ਹਾਲ, ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਹੈ, ਕਿਉਂਕਿ ਸੰਗਤ ਦੀ ਬੜੇ ਲੰਮੇ ਸਮੇਂ ਤੋਂ ਇਹ ਮੰਗ ਸੀ ਕਿ ਇਹ ਕਾਰ ਸੇਵਾ ਜਿਹੜੀ ਹੈ ਲੱਗੇ ਤੇ ਅਸੀਂ ਤਨ ਮਨ ਧਨ ਦੇ ਨਾਲ ਆਪਣੀ ਸੇਵਾ ਕਰੀਏ। ਤੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਅ ਹੈ, ਬੜਾ ਉਤਸ਼ਾਹ ਜੀ ਵੇਖ ਰਹੇ ਹੋ ਕਿ ਕਿੰਨਾ ਸੰਗਤਾਂ ਦਾ ਭਾਰੀ ਇਕੱਠ ਹੈ। ਸੋ ਅੱਜ ਜਿਹੜੀ ਇਹ ਆਰੰਭਤਾ ਕਾਰ ਸੇਵਾ ਦੀ ਉਹ ਹੋ ਚੁੱਕੀ ਹੈ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਇਹਨਾਂ ਸੁੰਦਰ ਇਮਾਰਤਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ ਤੇ ਆਪਣਾ ਜੀਵਨ ਸਫਲਾ ਕਰੀਏ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜਦੋਂ ਵੀ ਸੰਗਤਾਂ ਹਰ ਸਾਲ ਇੱਥੇ ਮਨਾਉਂਦੀਆਂ ਸੀ ਤੇ ਬੜੀ ਦਿੱਕਤ ਆਉਂਦੀ ਸੀ ਦਰਬਾਰ ਸਾਹਿਬ ਛੋਟਾ ਹੋਣ ਕਰਕੇ। ਸੋ ਇਸ ਕਰਕੇ ਸਮੇਂ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।